ਸੌ ਰੇੜੀ ਅੰਦਰ ਵੜ ਗਈਆਂ, ਉਹ ਫੜੋ।
ਲੈਣ ਤੇ ਲੈਣ ਤੇ
ਬਾਊ ਜੀ, ਸੌ ਰੇੜੀਆਂ ਵੜ ਗਿਆ, ਪਰ ਸ਼ੋਭਾ ਯਾਤਰਾ ਵਾਲੇ ਦਿਨ ਤਾਂ ਘੱਟੋ ਘੱਟ ਸਮਾਨ ਤਾਂ ਰੱਖ ਲਈਏ।
ਓਏ ਉਹ ਤਾਂ ਅੰਦਰ ਹੀ ਹੈ, ਲਾਈਨ ਤੋਂ ਅੰਦਰ ਵੀ ਚੱਕੀ ਜਾਂਦੇ ਹੋ ਤੁਸੀਂ।
ਤੁਸੀਂ ਉਦੋਂ ਤੇ ਲਾਈਨ ਦੇ ਅੰਦਰ, ਮੇਰੇ ਕੋਲ ਫੋਟੋਆਂ ਦਿਖਾਵਾਂ ਤੁਹਾਡੀਆਂ। ਬਾਊ ਜੀ, ਮੈਂ ਤੁਹਾਨੂੰ ਇੱਕ ਵਾਰੀ ਲਾਸਟ ਵਾਰੀ ਵਾਰਨਿੰਗ ਦੇ ਕੇ ਚੱਲਿਆ, ਮੈਂ ਅੱਜ ਸਾਰੀ ਦਿਹਾੜੀ ਇਸੇ ਰੋਡ ਤੇ ਹਾਂ। ਜੇ ਸ਼ੋਭਾ ਯਾਤਰਾ 'ਚ ਵਿਘਨ ਪਾਉਂਗੇ, ਫਿਰ ਮੈਂ ਪੀਲੀ ਪੱਟੀ 'ਤੇ ਵੀ ਨਹੀਂ ਸਮਾਨ ਚੱਕੂੰਗਾ ਫਿਰ। ਜੇ ਤੁਹਾਨੂੰ ਇਹ ਹੀ ਹੈ ਨਹੀਂ ਵੀ ਧਾਰਮਿਕ ਉਹ ਪ੍ਰੋਗਰਾਮ ਹੈ, ਉਸ ਤੇ ਨਹੀਂ ਤੁਸੀਂ ਕਰ ਸਕਦੇ, ਹੋਰ ਕੀ ਕਰੋਗੇ?
ਹਾਂਡਾ ਜੀ, ਅੱਜ ਲਗਾਤਾਰ ਕਾਰਵਾਈ ਕਰ ਰਹੇ ਹੋ, ਪਹਿਲਾਂ ਵੀ ਕਾਰਵਾਈ ਕੀਤੀ ਜਾ ਰਹੀ ਸੀ। ਕਿਸ ਤਰੀਕੇ ਦੇ ਨਾਲ ਲੋਕ ਸਮਾਨ ਜਿਹੜਾ ਸੜਕਾਂ ਤੇ ਰੱਖਦੇ ਨੇ, ਦੁਬਾਰਾ ਦੁਬਾਰਾ ਤੁਸੀਂ ਆਉਂਦੇ ਹੋ, ਪਰ ਲੋਕ ਸੁਧਰ ਕਿਉਂ ਨਹੀਂ ਪਾ ਰਹੇ?
ਦੇਖੋ ਜੀ, ਲੋਕਾਂ ਨੂੰ ਇੱਕ ਬਣਿਆ ਹੋਇਆ ਅੱਜ ਸ਼ੋਭਾ ਯਾਤਰਾ ਹੀ, ਸ਼ੋਭਾ ਯਾਤਰਾ ਕਰਕੇ ਕਿਸੇ ਦਾ ਸਮਾਨ ਨਹੀਂ ਚੱਕਣਾ ਚਾਹੁੰਦੇ। ਸਿਰਫ ਅਸੀਂ ਕਹਿੰਦੇ ਸਾਨੂੰ ਕੋਆਪਰੇਟ ਕਰੋ ਅੱਜ ਦੀ ਦਿਹਾੜੀ। ਵੀਰ ਜੀ, ਜੇ ਜੇ ਤੁਸੀਂ ਅੱਜ, ਹੈਲੋ ਯਾਰ, ਤੁਰੋ, ਕਾਹਦੇ ਵਾਸਤੇ ਐਕਟਿਵਾ ਵਿੱਚ ਲਾਈ? ਚਲੋ ਚਲੋ ਚੱਲ, ਕਾਹਦੇ ਵਾਸਤੇ ਜਾਮ ਲਾਈ ਜਾਂਦੇ ਆਪਾਂ? ਚੱਲ ਚੱਲ ਚੱਲ, ਤੁਰ ਤੁਰ ਵਰਮ।
ਹਾਂਡਾ ਜੀ, ਪਰ ਜਦੋਂ ਨਗਰ ਨਿਗਮ ਪ੍ਰਸ਼ਾਸਨ ਪਹੁੰਚਦਾ ਇੱਥੇ ਤਾਂ ਹੀ ਲੋਕ ਸਮਾਨ ਆਪਣਾ ਚੱਕਣਾ ਪਰੇ ਕਰ ਦਿੰਦੇ ਨੇ, ਪਰ ਦੁਬਾਰਾ ਫਿਰ ਲਗਾ ਕੇ ਬੈਠ ਜਾਂਦੇ ਨੇ।
ਤੁਹਾਨੂੰ ਹਜੇ ਸਮਝ ਨਹੀਂ ਆਈ ਕਿ ਨਹੀਂ ਸਮਝ ਆਈ? ਮੈਨੂੰ ਇੱਕ ਗੱਲ ਦੱਸ ਦਿਓ। ਚੱਲ ਜਾਂਦਾ ਬਾਊ ਜੀ।
ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਆ।
ਅਰੇ ਟੇਬਲ ਪਾ ਯਾਰ, ਚੱਕ ਕੇ ਸਮਾਨ ਪਲਟ ਜਾ।
ਹਾਂਡਾ ਜੀ, ਕਹਿੰਦੇ ਅੱਜ ਦਾ ਦਿਨ ਵੀ ਨਹੀਂ ਸੁਧਰ ਰਹੇ ਲੋਕ,
ਓ ਯਾਰ, ਧਾਰਮਿਕ ਅੱਜ ਸ਼ੋਭਾ ਯਾਤਰਾ ਨਿਕਲਣੀ ਨਿਕਲਦੀ ਪਈ ਹੈ, ਸਭ ਲਈ ਇਹ ਦਿਹਾੜਾ ਹੈਗਾ। ਜੇ ਕੋਆਪਰੇਟ ਅੱਜ ਨਹੀਂ ਕਰਨਗੇ, ਫਿਰ ਮੈਂ ਸਖਤੀ ਕਰੂੰਗਾ। ਸਖਤੀ ਦੇ ਵਿੱਚ ਇਹਨਾਂ ਨੇ ਕਹਿਣਾ ਸਾਡਾ ਅੱਜ ਵੀ ਨਹੀਂ ਇਹਨਾਂ ਨੇ ਕੀਤਾ। ਜੇ ਮੈਂ ਸੈਟਰਡੇ ਇਸ ਕੰਮ ਲਈ ਆ ਸਕਦਾ, ਤੇ ਇਹਨਾਂ ਨੂੰ ਵੀ ਘੱਟੋ ਘੱਟ ਸਾਡੇ ਨਾਲ ਸਹਿਯੋਗ ਕਰਨਾ ਚਾਹੀਦਾ।
ਤੇ ਸਾਰੇ ਪਾਸੇ ਇਹੀ ਹਾਲਾਤ ਹੈ।
ਬਿਲਕੁਲ ਜੀ। ਦੇਖੋ, ਵੈਸੇ ਮੈਂ ਕਲੋਕ ਟਾਵਰ ਤੇ ਚੌੜੇ ਬਾਜ਼ਾਰ ਦੀ ਗੱਲ ਕਰਾਂ, ਉੱਥੇ ਲੋਕਾਂ ਨੇ ਸਾਡੀ ਕਹਿਣ ਤੇ ਡਿਵਾਈਡਰ ਖਾਲੀ ਰੱਖਿਆ ਜੀ।
ਪਰ ਹੋਰ ਕਿਹੜੀਆਂ-ਕਿਹੜੀਆਂ ਸੜਕਾਂ ਦੇ ਉੱਤੇ ਇਸ ਤਰੀਕੇ ਦੇ ਨਾਲ ਲੋਕਾਂ ਨੇ ਐਨਕਰੋਚਮੈਂਟ ਕੀਤੀ ਹੋਈ ਹੈ?
ਦੇਖੋ ਜੀ, ਜਿੱਥੋਂ ਸਾਨੂੰ ਹੁਣ ਕਾਲ ਆਊਗੀ, ਅੱਜ ਸ਼ਾਹਪੁਰ ਰੋਡ ਤੇ ਫੀਲਡਗੰਜ 'ਚ ਸਾਨੂੰ ਕਾਲ ਆਈ ਹੈ ਵੀ ਸ਼ੋਭਾ ਯਾਤਰਾ ਦੇ ਵਿੱਚ ਜਿਹੜਾ ਹੈਗਾ ਟ੍ਰੈਫਿਕ ਮਿਲ ਸਕਦਾ, ਇਸੇ ਕਰਕੇ ਮੈਂ ਆਪ ਆਇਆ ਇੱਥੇ।
ਤੇ ਅੱਜ ਸਿਰਫ ਲੋਕਾਂ ਨੂੰ ਸਮਝਾਇਆ ਜਾ ਰਿਹਾ, ਸਮਾਨ ਹਟਵਾਇਆ ਜਾ ਰਿਹਾ, ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਜਾਏਗੀ।
ਬਿਲਕੁਲ ਜੀ, ਜੇ ਕੋਈ ਕਾਰਵਾਈ ਇਹ ਨਹੀਂ, ਜੇ ਕੋਈ ਫਿਰ ਵੀ ਸਾਡੇ ਕੰਮ 'ਚ ਵਿਘਨ ਪਾਊਗਾ, ਫਿਰ ਅਸੀਂ ਸਮਾਨ ਵੀ ਚੱਕਾਂਗੇ।
ਸੋ ਬਿਲਕੁਲ ਨਗਰ ਨਿਗਮ ਜਿਹੜੀ ਆ ਅੱਜ ਲੁਧਿਆਣਾ ਸ਼ਹਿਰ ਦੇ ਵਿੱਚ ਲਗਾਤਾਰ ਅੱਜ ਕਿਹਾ ਜਾ ਰਿਹਾ ਕਿ ਕਾਰਵਾਈ ਨਹੀਂ ਕੀਤੀ ਜਾਏਗੀ। ਲੋਕਾਂ ਨੂੰ ਜਿਹੜਾ ਇਹੀ ਕਿਹਾ ਜਾ ਰਿਹਾ ਕਿ ਆਪਣਾ ਆਪਣਾ ਸਮਾਨ ਜਿਹੜਾ ਉਹ ਸਾਈਡ ਤੇ ਕਰ ਲਓ, ਪਰ ਲੋਕ ਜਿਹੜੇ ਨੇ ਪਰ ਫਿਰ ਵੀ ਸਮਝ ਨਹੀਂ ਪਾ ਰਹੇ। ਦੁਕਾਨਦਾਰਾਂ ਦੇ ਵੱਲੋਂ ਜਿਹੜਾ ਬਾਹਰ ਸੜਕਾਂ ਦੇ ਬਾਹਰ ਐਨਕਰੋਚਮੈਂਟ ਜਿਹੜੀ ਕੀਤੀ ਜਾ ਰਹੀ ਹੈ, ਲਗਾਤਾਰ ਨਗਰ ਨਿਗਮ ਪ੍ਰਸ਼ਾਸਨ ਦੇ ਵੱਲੋਂ, ਤਹਿ ਬਾਜ਼ਾਰੀ ਵਿਭਾਗ ਦੇ ਵੱਲੋਂ ਕਾਰਵਾਈ ਵੀ ਕੀਤੀ ਗਈ। ਲੋਕਾਂ ਨੂੰ ਕਿਹਾ ਜਾ ਰਿਹਾ ਕਿ ਆਪਣਾ ਸਮਾਨ ਜਿਹੜਾ ਦੁਕਾਨਾਂ ਦੇ ਵਿਚਾਲੇ ਰੱਖਿਆ ਜਾਵੇ ਜਾਂ ਫਿਰ ਤਿੰਨ ਫੁੱਟ ਦਾਇਰੇ ਦੇ ਅੰਦਰ ਰੱਖਿਆ ਜਾਵੇ, ਪਰ ਲੋਕ ਜਿਹੜੇ ਨੇ ਸਮਝ ਨਹੀਂ ਪਾ ਰਹੇ। ਨਗਰ ਨਿਗਮ ਦੇ ਅਧਿਕਾਰੀ ਮੌਕੇ ਤੇ ਪਹੁੰਚ ਚੁੱਕੇ ਹੋਏ ਨੇ। ਲੁਧਿਆਣਾ ਦੀ ਸ਼ਾਹਪੁਰ ਰੋਡ ਦੀਆਂ ਤਸਵੀਰਾਂ ਨੇ। ਨਗਰ ਨਿਗਮ ਅਧਿਕਾਰੀਆਂ ਦੇ ਵੱਲੋਂ ਪਹਿਲਾਂ ਕਲੋਕ ਟਾਵਰ ਰੋਡ ਦੇ ਉੱਤੇ ਵੀ ਲੋਕਾਂ ਨੂੰ ਹਦਾਇਤ ਦਿੱਤੀ ਗਈ ਹੈ ਕਿ ਅੱਜ ਲੁਧਿਆਣਾ ਸ਼ਹਿਰ ਦੇ ਵਿੱਚ ਨਗਰ ਕੀਰਤਨ ਨਿਕਲਣਾ, ਜਿਸ ਨੂੰ ਲੈ ਕੇ ਸੜਕਾਂ ਜਿਹੜੀਆਂ ਨੇ ਖਾਲੀ ਰਹਿਣ, ਕਿਸੇ ਤਰ੍ਹਾਂ ਦੀ ਕਿਸੇ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਇਸ ਕਰਕੇ ਨਗਰ ਨਿਗਮ ਦੇ ਅਧਿਕਾਰੀ ਜਿਹੜੇ ਨੇ ਉਹ ਆਪ ਮੌਕੇ ਤੇ ਪਹੁੰਚੇ ਹੋਏ ਨੇ। ਤਾਂ ਦੁਕਾਨਦਾਰਾਂ ਦੇ ਵੱਲੋਂ ਜਿਨ੍ਹਾਂ ਦੇ ਵੱਲੋਂ ਸਮਾਨ ਅੱਗੇ ਲਗਾਇਆ ਗਿਆ ਸੀ, ਕਬਜ਼ੇ ਕੀਤੇ ਜਾ ਰਹੇ ਸੀ, ਉਹਨਾਂ ਨੂੰ ਹੁਣ ਹਟਵਾਇਆ ਜਾ ਰਿਹਾ। ਜਿੱਦਾਂ ਹੀ ਨਗਰ ਨਿਗਮ ਪ੍ਰਸ਼ਾਸਨ ਮੌਕੇ ਤੇ ਪਹੁੰਚਦਾ ਤਾਂ ਦੁਕਾਨਦਾਰ ਆਪਣਾ ਸਮਾਨ ਸਾਈਡ ਤੇ ਕਰਨਾ ਸ਼ੁਰੂ ਕਰ ਦਿੰਦੇ ਨੇ।
ਟ੍ਰਾਂਸਫਾਰਮਰ ਦੇ ਥੱਲੇ ਕੰਮ ਚੱਲੀ ਜਾਂਦਾ।
ਬਾਬਾ ਜੀ ਕਾਹਦੇ ਵਾਸਤੇ? ਆਹ ਦੇਖੋ, ਆਹ ਲਾ ਕੱਟ ਯਾਰ, ਕੱਟ ਲਿਆ।
ਅੰਕਲ ਜੀ, ਜੇ ਕਰੰਟ
ਹਨਾ ਜੀ, ਲੱਗਦਾ ਨਹੀਂ ਕਿ ਇਹ ਆਪਣੀ ਜਾਨ ਨੂੰ ਵੀ ਜੋਖਮ ਦੇ ਵਿੱਚ ਪਾ ਰਹੇ ਨੇ?
ਨਹੀਂ ਜੀ, ਆਪਣੀ ਨਹੀਂ, ਇਹ ਆਮ ਪਬਲਿਕ ਦੀ ਜਾਨ ਨਾਲ ਵੀ ਖਿਲਵਾੜ ਕਰ ਰਹੇ ਆ ਜੀ।
ਇਹਦਾ ਕਰੰਟ ਬੜਾ ਜ਼ਬਰਦਸਤ ਹੁੰਦਾ।
ਕੱਟ ਕੱਟ।
ਬਾਬਾ ਜੀ, ਲੱਗਦਾ ਨਹੀਂ ਵੀ ਜੇ ਕਰੰਟ ਪੈ ਜਾਵੇ ਤਾਂ ਕਿੰਨੀ ਮੁਸ਼ਕਲ ਆ ਸਕਦੀ, ਜਿਹੜੇ ਲੋਕ ਤੁਹਾਡੇ ਕੋਲ ਸਮਾਨ ਖਰੀਦਣ ਦੇ ਲਈ ਵੀ ਆਣਗੇ?
ਆ ਦੇਖੋ, ਹੁਣ ਸਮਾਨ ਕੱਟ ਦਿੱਤਾ ਗਿਆ, ਆਹ ਜਿਹੜੀ ਰੱਸੀ ਬੰਨੀ ਸੀ ਉਹ ਕੱਟ ਦਿੱਤੀ ਗਈ ਹੈ,
ਸੋ ਬਿਲਕੁਲ ਟਰਾਂਸਫਾਰਮਰ ਦੇ ਨਾਲ ਹੀ ਤਾਰ ਬੰਨ੍ਹ ਕੇ ਜਿਹੜਾ ਆਪਣਾ ਸਮਾਨ ਰੱਖ ਕੇ ਇੱਕ ਸ਼ਖਸ ਦੇ ਵੱਲੋਂ ਵੇਚਿਆ ਜਾ ਰਿਹਾ ਸੀ, ਜੋ ਨਗਰ ਨਿਗਮ ਦੇ ਅਧਿਕਾਰੀਆਂ ਦੇ ਵੱਲੋਂ ਉਹ ਤਾਰ ਹੀ ਕੱਟ ਦਿੱਤੀ ਗਈ ਹੈ।
ਕੰਮ ਚੱਲ ਰਿਹਾ।
ਤਾਂ ਹਾਲਾਤ ਲੁਧਿਆਣਾ ਸ਼ਹਿਰ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ, ਇਸ ਸਮੇਂ ਪੂਰਾ ਗਰਮਾ ਚੁੱਕਿਆ ਹੋਇਆ। ਨਗਰ ਨਿਗਮ ਦੇ ਅਧਿਕਾਰੀਆਂ ਦੇ ਨਾਲ ਵੀ ਪਹਿਲਾਂ ਦੁਕਾਨਦਾਰਾਂ ਦੀ ਤਿੱਖੀ ਬਹਿਸ ਹੋਈ ਤੇ ਲਗਾਤਾਰ ਲੁਧਿਆਣਾ ਸ਼ਹਿਰ ਦੇ ਵਿੱਚ ਇਨਕਰੋਚਮੈਂਟ ਕਰਨ ਵਾਲਿਆਂ ਨੂੰ ਪਹਿਲਾਂ ਨਗਰ ਨਿਗਮ ਅਧਿਕਾਰੀਆਂ ਦੇ ਵੱਲੋਂ ਸਮਝਾਇਆ ਜਾਂਦਾ ਹੈ ਤੇ ਨਗਰ ਨਿਗਮ ਅਧਿਕਾਰੀਆਂ ਦਾ ਕਹਿਣਾ ਹੈ ਕਿ ਜੇਕਰ ਫਿਰ ਵੀ ਲੋਕ ਨਾ ਸੁਧਰੇ ਤਾਂ ਕਾਰਵਾਈ ਕੀਤੀ ਜਾਏਗੀ। ਅੱਜ ਨਗਰ ਕੀਰਤਨ ਸ਼ਹਿਰ ਦੇ ਵਿੱਚ, ਲੁਧਿਆਣਾ ਸ਼ਹਿਰ ਦੇ ਵਿੱਚ ਨਿਕਲਣਾ, ਜਿਸ ਨੂੰ ਲੈ ਕੇ ਪਹਿਲਾਂ ਹੀ ਪ੍ਰਬੰਧ ਜਿਹੜੇ ਕੀਤੇ ਜਾ ਰਹੇ ਨੇ। ਉੱਥੇ ਹੀ ਤਹਿ ਬਜ਼ਾਰੀ ਵਿਭਾਗ ਦੇ ਇੰਸਪੈਕਟਰ ਵਿਪਨ ਹਾਂਡਾ ਦਾ ਕਹਿਣਾ ਹੈ ਕਿ ਜੇਕਰ ਲੋਕ ਫੇਰ ਵੀ ਨਾ ਸੁਧਰੇ ਤਾਂ ਇਸ ਤੋਂ ਬਾਅਦ ਮੇਰੇ ਵੱਲੋਂ ਇਸੇ ਥਾਂ ਤੇ ਪਹੁੰਚ ਕੇ ਜਿਹੜੀ ਹੈ ਕਾਰਵਾਈ ਕੀਤੀ ਜਾਏਗੀ। ਤਾਂ ਲਗਾਤਾਰ ਸਮਝਾਉਣ ਦੀ ਕੋਸ਼ਿਸ਼ ਕਰਦੇ ਪਏ ਨੇ।
ਪਰ ਰੇਹੜੀ ਦੇ ਤੌਰ ਤੇ ਲਾਏ, ਇਹ ਐ ਨਹੀਂ ਕਬਜ਼ਾ ਹੋਣਾ।
ਸੋ ਇੱਕ ਵਾਰ ਸੁਖਵਿੰਦਰ ਜੀ ਤਸਵੀਰ ਦਿਖਾਓ, ਲੁਧਿਆਣਾ ਦੀ ਸ਼ਾਹਪੁਰ ਰੋਡ ਹੈ, ਭਰਿਆ ਬਾਜ਼ਾਰ ਹੈ, ਲੋਕ ਇੱਥੋਂ ਦੀ ਬਾਹਰਲੇ ਸ਼ਹਿਰਾਂ ਤੋਂ ਵੀ ਖਰੀਦਦਾਰੀ ਕਰਨ ਦੇ ਲਈ ਪਹੁੰਚਦੇ ਨੇ, ਤਾਂ ਜਿਸ ਨੂੰ ਲੈ ਕੇ ਟ੍ਰੈਫਿਕ ਵਿਵਸਥਾ ਜਿਹੜੀ ਸੁਚਾਰੂ ਤਰੀਕੇ ਦੇ ਨਾਲ ਬਣੀ ਰਵੇ, ਲੋਕਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਇਸ ਕਰਕੇ ਨਗਰ ਨਿਗਮ ਦੇ ਅਧਿਕਾਰੀ ਅੱਜ ਫੀਲਡ ਦੇ ਵਿੱਚ ਨੇ।
ਇਹ ਕਿੱਥੋਂ ਲੰਘੂਗਾ ਸ਼ੋਭਾ ਯਾਤਰਾ ਯਾਰ? ਮੈਂ ਤਾਂ ਤੁਹਾ- ਸਰਦਾਰ ਜੀ, ਜੇ ਅੱਜ ਸ਼ੋਭਾ ਯਾਤਰਾ 'ਚ ਵਿਘਨ ਪੈਂਦਾ ਨਾ, ਇਟ ਮੀਨ ਤੁਸੀਂ ਸ- ਨਹੀਂ ਗੱਲ ਸਮਝੇ, ਫਿਰ ਯੈਲੋ ਲਾਈਨ ਦਾ ਵੀ ਕੋਈ ਫਾਇਦਾ ਨਹੀਂਗਾ।